ਮੰਤਰੀ, ਮੇਰੇ ਵੱਲੋਂ ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਜੋ ਤੁਹਾਨੂੰ ਦਵਾਈ ਦੱਸਣ ਜਾ ਰਿਹਾ ਹਾਂ, ਉਹ ਹੈ ਵਿਰਯਸਤੰਭਨ ਲਈ, ਜਿਸ ਦਾ ਚਾਰ ਵਿਅਕਤੀਆਂ ਤੇ ਇਸਤੇਮਾਲ ਕੀਤਾ ਗਿਆ ਤੇ ਚਾਰਾਂ ਦੀ ਸਤੰਭਨ ਸ਼ਕਤੀ ਤਿੰਨ ਗੁਣਾ ਹੋ ਗਈ। ਇਸ ਵਿੱਚ SafatikBhasma, ਫਟਕੜੀ ਭਸਮ ਲੈਣੀ ਹੈ ਤੀਹ ਗ੍ਰਾਮ ਤੇ ਦਸ ਗ੍ਰਾਮ ਲੈਣਾ ਹੈ ਸ਼ੁੱਧ ਗੇਰੂ। ਇਹ ਦੋਏ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਤੋਂ ਡੇਢ ਗ੍ਰਾਮ ਦੀ ਮਾਤਰਾ ਖਾਲੀ ਪੇਟ ਅਤੇ ਸ਼ਾਮ ਨੂੰ ਚਾਰ ਵਜੇ ਤੋਂ ਛੇ ਵਜੇ ਦੇ ਵਿੱਚ ਸੌ ਗ੍ਰਾਮ ਦੁੱਧ ਲੈ ਕੇ ਉਸ ਵਿੱਚ ਪੰਜਾਹ ਗ੍ਰਾਮ ਪਾਣੀ ਪਾ ਕੇ ਉਬਾਲੋ ਅਤੇ ਇੱਕ ਚਮਚ ਮਿਸਰੀ ਪਾ ਕੇ ਮਰੀਜ਼ ਨੂੰ ਸਵੇਰੇ ਖਾਲੀ ਪੇਟ ਅਤੇ ਸ਼ਾਮ ਨੂੰ ਚਾਰ ਵਜੇ ਤੋਂ ਛੇ ਵਜੇ ਦੇ ਵਿੱਚ ਦਿਓ। ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੀ ਸਤੰਭਨ ਸ਼ਕਤੀ ਤਿੰਨ ਗੁਣਾ ਤੇਜ਼ ਹੋ ਜਾਵੇਗੀ। ਧੰਨਵਾਦ ਦੋਸਤੋ।